ਸਾਸੀ ਕੋਲ ਸਾਰੇ ਸੰਗਤ ਨੂੰ ਤੇ ਮੈਨੂੰ ਕਿਤੇ ਨਾ ਕਿਤੇ ਇਹ ਫੀਲ ਹੁੰਨ ਲਵਾਤਾ ਅੱਧਿਆਂ ਕਿ ਜਾਣਿਆ ਨੇ ਵੀ ਮੈਂ ਗੁਰੂ ਸਾਹਿਬ ਦੀ ਬੇਦਬੀ ਦਾ ਬਦਲਾ ਲੈ ਕੇ ਗਲਤੀ ਕੀਤੀ ਮੈਨੂੰ ਸੀਰੀਅਸਲੀ ਇਹ ਫੀਲ ਹੁੰਦਾ ਮੇਰੇ ਮੈਂਟਲ ਲੈਵਲ ਤੇ ਇੰਨੀ ਕਿ ਜ਼ਿਆਦਾ ਟੈਨਸ਼ਨ ਆ ਵੀ ਮੇਰਾ ਆਪਣਾ ਕਿਤੇ ਵੀ ਸਕੋਪ ਨਹੀਂ ਰਹਿ ਰਿਹਾ ਮੈਂ ਕਦੀ ਕਿੱਥੇ ਦਰਖਾਸਤ ਦਿੰਨਾ ਫਿਰ ਤਾਂ ਕਦੀ ਕੀ ਕਰਦਾ ਕਦੀ ਕੀ ਕਰਦਾ ਫਿਰਦਾ ਸਬਰ ਹੁੰਦਾ ਬੰਦੇ 'ਚ ਮੁੱਕ ਜਾਂਦਾ ਜਿੰਨਾ ਕਿ ਟੋਲਰੇਟ ਹੁੰਦਾ ਉਹ ਕਰ ਸਕਦਾ ਉਹ ਕਰ ਲਿਆ ਇੱਕਹ ਸਵਾਲ ਹੈ ਹਲੋ ਮੈਂ ਤੁਹਾਨੂੰ ਵੀਡੀਓ ਦਿਖਾਉਣੀ ਚਾਹਨਾ ਪਹਿਲਾਂ ਵੀਡੀਓ ਨਹੀਂ ਕਲੀਅਰ ਤੁਹਾਡਾ ਬਹੁਤ ਬਹੁਤ ਰਵਾਨਗੀ ਕਰਦੇ ਸੀਗੇ ਤੇ ਉਸ ਵਕਤ ਵੀ ਉਹਨਾਂ ਨੇ ਲੋਕਾਂ ਤੋਂ ਸਾਡੇ ਵਰਕਲਪ ਬਹੁਤ ਮੰਦੇ ਚੰਗੇ ਸ਼ਬਦ ਬੁਲਾਏ ਨੇ ਫੇਸਬੁੱਕ ਤੇ ਤੇ ਅਸੀਂ ਉਹਨਾਂ ਨੂੰ ਕਰੀ ਸੀ ਉਹ ਵਿਚਾਰੇ ਜਦੋਂ ਅਸੀਂ ਗੱਲਬਾਤ ਕਰੀ ਤਾਂ ਉਹ ਸਮਝ ਗਏ ਵੀ ਲੋਕ ਵੀ ਹਨੇਸ਼ੇਠੀ ਗਲਤ ਹੈ ਜੀ ਤੇ ਵੀ ਬਾਬਾ ਜੀ ਸਹੀ ਗੱਲ ਕਹਿ ਰਹੇ ਅਸੀਂ ਤਾਂ ਪਹਿਲਾਂ ਵੀ ਇਹਦੇ ਹੱਕ 'ਚ ਨਹੀਂ ਸੀ ਅੱਜ ਵੀ ਇਹਦੇ ਹੱਕ 'ਚ ਨਹੀਂ ਹੈਗੇ ਮੁੰਡੇ ਦੇ ਅਸੀਂ ਕਹਿੰਦੇ ਇਹਨੂੰ ਚਾਹੇ ਗੋਲੀ ਮਾਰ ਦੇ ਪ੍ਰਸ਼ਾਸਨ ਤੇ ਨਹੀਂ ਮਾਰ ਹੁੰਦਾ ਤਾਂ ਅਸੀਂ ਸੋਧਾ ਲਾਉਨੇ ਆ ਅਸੀਂ ਪਰ ਗੱਲ ਤੇ ਇਹ ਵੀ ਅਸੀਂ ਕਹਿੰਦੇ ਵੀ ਜਿਹੜਾ ਹਨੇਸ਼ੇਠੀ ਨੇ ਬਾਬਾ ਗੱਲ ਸੁਣ ਹੁਣ ਤੂੰ ਧਿਆਨ ਨਾਲ ਬਹੁਤ ਸੁਣ ਲਿਆ ਤੇਰਾ ਠੀਕ ਹੈ ਤੂੰ ਕਹਿੰਦਾ ਬੇਦਵੀ ਕੀਤੀ ਹੈ 10 ਲੱਖ ਰੁਪਏ ਦਾ ਨਾਮ ਰੱਖਿਆ ਜੇ ਮੈਂ ਕਿਤੇ ਜੁੱਤੀਆਂ ਨੂੰ ਫੜ ਕੇ ਗੁਰੂ ਸਾਹਿਬ ਦੇ ਅੰਗ ਚੱਕੇ ਨੂੰ ਕਿਤੇ ਵੀ ਪ੍ਰੂਵ ਕਰ ਦੇ ਤੈਨੂੰ ਉਹੀ ਪੱਤਰਕਾਰ ਨੂੰ ਮੈਂ ਜਵਾਬ ਦਿੰਦਾ ਮੋਦੇ ਤੈਨੂੰ ਤੈਨੂੰ ਦੁਬਾਰਾ ਜਵਾਬ ਨਹੀਂ ਆ ਰਹੀ ਗੱਲ ਸੌਦਾ ਲਾਉਣ ਦੀ ਰਹੀ ਗੱਲ ਗੋਲੀ ਮਾਰਨ ਦੀ ਗੁਰੂ ਸਾਹਿਬ ਦਾ ਬਾਣਾ ਪਾਇਆ ਹੋਇਆ ਤੇਰੇ ਮੈਨੂੰ ਤੇਰੇ ਸਾਰੇ ਕਰਤਾਰ ਦਾ ਪਤਾ ਹੈ ਜੱਲਾ ਤੇਰਾ ਪਿੰਡ ਹੈ ਸਾਰੇ ਪਿੰਡ ਦੇ ਤੇਰੇ ਵਿਰੋਧ ਚ ਫੋਨ ਆਉਂਦੇ ਨੇ ਤੂੰ ਕੀ ਕੁਝ ਕਰਦਾ ਰਿਹਾ ਤੁਸੀਂ ਖਾਲਸਾ ਰਾਜ ਬਣਾਉਣਾ ਤੁਹਾਡੇ ਘਰੇ ਤਾਂ ਕੋਈ ਖਾਲਸਾ ਹੈ ਨਹੀਂ ਤੁਸੀਂ ਖਾਲਸਾ ਰਾਜ ਬਣਾਉਣਾ ਤੁਹਾਡੇ ਘਰੇ ਤਾਂ ਕੋਈ ਖਾਲਸਾ ਹੈ ਨਹੀਂ ਸਾਰੇ ਤੁਸੀਂ ਕੋਨੇ ਮੁੰਨੇ ਚੱਕੀ ਫਿਰਦੇ ਆ ਉਹੀ ਤੁਸੀਂ ਡੀਐਸਪੀ ਸਾਹਿਬ ਨੂੰ ਜਾ ਕੇ ਕਹਿੰਦੇ ਆ ਕੋਨੇ ਮੁੰਨਿਆਂ ਨੇ ਪਟਕਾ ਤਾਂ ਬੰਨ ਲੈਣਾ ਸੀ ਉਹਨਾਂ ਨੇ ਤਾਂ ਤੁਹਾਡੇ ਤੋਂ ਚੰਗੇ ਰਹੇ ਨੇ ਜਿਨ੍ਹਾਂ ਨੇ ਬੇਦਬੀ ਦਾ ਇਨਸਾਫ ਲਿਆ ਨਾਲ ਮੇਰੇ ਖੜੇ ਨੇ ਜਾ ਕੇ ਨਾਮ ਨਾਲ ਸਿੰਘ ਲਵਾ ਕੇ ਵਿਰੋਧ ਨਹੀਂ ਕੀਤਾ ਫਿਰਹੀ ਗੱਲ ਗੋਲੀ ਮਾਰਨ ਦੀ ਸੋਧਾ ਲਾਉਣ ਦੀ ਤੇਰੇ ਪਾਇਆ ਹੈ ਗੁਰੂ ਸਾਹਿਬ ਦਾ ਬਣ ਠੀਕ ਹੈ ਤੇਰਾ ਪਿੰਡ ਜੱਲਾ ਮੈਂ ਦਰਾਹੇ ਦਾ ਪੈਲ ਮੈਂ ਰਹਿਣਾ ਬਾਣਾ ਲਾ ਕੇ ਤੈਨੂੰ ਕਹਿਣ ਲੱਗਿਆ ਬਾਣਾ ਲਾ ਕੇ ਜਿੱਥੇ ਮਰਜੀ ਜਦ ਮਰਜੀ ਉਦੋਂ ਆ ਜੀ ਆਪਣੇ ਪਿਓ ਦਾ ਨਹੀਂ ਹੈਗਾ ਜੇ ਤੇਰੀਆਂ ਦੋਨੇ ਬਾਵਾ ਨਾ ਵੜ ਦਵਾ ਮਾੜੀ ਮੋਟੀ ਸ਼ਰਮ ਕਰੀਦੀ ਹੁੰਦੀ ਸਿੱਧਾ ਤੈਨੂੰ ਕਹਿ ਰਿਆਂ ਤੇਰੀ ਫੋਟੋ ਦਿਖਾਈ ਜਾ ਤੂੰ ਕਹਿਣਾ ਹਣੀ ਨੂੰ ਗੋਲੀ ਮਾਰਨੀ ਹੈ ਸੌਦਾ ਲਾਉਣਾ ਸਿਰਫ 2 ਕਿਲੋਮੀਟਰ ਤੇ ਆ ਤੇਰੇ ਪਿੰਡ ਦੇ ਚਾਰ ਮੁੰਡੇ ਵੀ ਮੇਰੇ ਕੋਲ ਨੇ ਸਾਰਾ ਪਿੰਡ ਤੇਰੇ ਵਿਰੋਧ ਚ ਫੋਨ ਕਰਦਾ ਤੂੰ ਕੀ ਕੁਛ ਕਰਦਾ ਰਿਆਂ ਇਸ ਤੋਂ ਬਾਅਦ ਜੇ ਤੂੰ ਕੁਝ ਵੀ ਕੀਤਾ ਸਾਰਾ ਤੇਰਾ ਕਰਦਾਰ ਲਿਆ ਕੇ ਮੈਂ ਮੂਰੇ ਰੱਖ ਲੂ ਗੋਲੀ ਮਾਰਨ ਨੂੰ ਮੈਂ ਕਿਸੇ ਧੀ ਪਿੰਡ ਦਾ ਰੇਪ ਕੀਤਾ ਕੋਈ ਠੋਖੇ ਡੜੀ ਕੀਤੀ ਆ ਚਿੱਟਾ ਵੇਚਦਾ ਮੈਂ ਆਪਣੇ ਤੇ ਤੇਰੇ ਤੇ ਮੇਰੇ ਕਰਦਾਰ ਚ ਬਹੁਤ ਫਰਕ ਆ ਜੇ ਤੂੰ ਤਾਂ ਵੀ ਨਾ ਨਾ ਸੰਭਲਿਆ 87584050 ਫੋਨ ਮਾਰ ਲੀ ਜੇ ਨਾਂ ਮਿਲੂ ਆਪਣੇ ਪਿਓ ਦਾ ਨਹੀਂ ਹੈਗਾ ਤੂੰ ਗੋਲੀ ਮਾਰਨ ਦੀ ਗੱਲ ਕਰਦਾ ਇੱਥੇ ਹੀ ਹੁੰਨਾ ਆ ਜੀ ਜੇ ਤੇਰੀਆਂ ਦੋਵੇਂ ਬਾਹਾਂ ਨਾ ਵੱਢ ਕੇ ਭੇਜੀਆਂ ਆਪਣੇ ਪਿਓ ਦਾ ਨਹੀਂ ਹੈਗਾ ਸਾਲਿਓ ਸ਼ਰਮ ਕਰ ਲੋ ਤੁਹਾਡੇ ਨਾਂ ਪਿੱਛੇ ਸਿੰਘ ਲੱਗਿਆ ਹੋਇਆ ਤੁਹਾਡੇ ਤੋਂ ਤਾਂ ਅੱਤ ਦਰਜੇ ਚੰਗੇ ਨੇ ਮੋਨੇ ਕੋਨੇ ਮੁਸਲਮਾਨ ਵੀਰ ਨੇ ਦੱਸੀਏ ਵੀਡੀਓ ਆ ਤੁਹਾਨੂੰ ਕੱਲਾ ਕੱਲਾ ਤਾਂ ਮੈਂ ਕਹਣਾ ਮੈਨੂੰ ਸਵਾਲ ਕਰੋ ਪ੍ਰਸ਼ਾਸਨ ਨੂੰ ਤੁਸੀਂ ਕਹਿ ਰਹੇ ਹੋ ਧਰਨੇ ਲਾ ਰਹੇ ਹੋ ਆ ਕਰ ਰਹੇ ਹੋ ਲਾਓ ਧਰਨੇ ਪ੍ਰਸ਼ਾਸਨ ਨੂੰ ਕਹੋ ਮੇਰੇ ਤੋਂ ਜਵਾਬ ਲਵੇ ਮੇਰੇ ਕੋ ਕੱਲੀ ਕੱਲੀ ਜਵਾਬ ਦਾ ਮੇਰੇ ਕੋ ਕੱਲੀ ਕੱਲੀ ਗੱਲ ਦਾ ਜਵਾਬ ਥੋੜੀ ਬਹੁਤੀ ਸ਼ਰਮ ਕਰੋ ਬਾਕੀ ਤੇਰੇ 'ਚ ਕੰਡਾ ਹੋਊਗਾ ਨਾ ਮਿਲਣ ਦਾ 2 ਕਿਲੋਮੀਟਰ ਧੀਆਂ ਮੇਰੇ ਤੇ 87584050 ਫੋਨ ਮਾਰ ਕੇ ਆ ਜੀ ਤੈਨੂੰ ਤੇਰਾ ਪਤਾ ਲੱਗ ਜੂ ਮੈਨੂੰ ਮੇਰਾ ਪਤਾ ਲੱਗ ਜੂ ਖਾਲਸਾ ਰਾਜ ਬਾਅਦ ਚ ਬਣਾ ਲਈ ਪਹਿਲਾਂ ਆਪਣੇ ਘਰੇ ਖਾਲਸਾ ਰਾਜ ਬਣਾ ਲਾ ਇਦਾਂ ਦੀ ਇਹ ਤਾਂ 0% ਤੇਰੇ ਬਾਰੇ ਮੈਂ ਬੋਲਿਆ ਜੇ ਮੈਂ ਤੇਰੇ ਬਾਰੇ ਬੋਲਣ ਆ ਗਿਆ ਨਾ ਤੇ ਤੈਨੂੰ ਭਜਦੇ ਨੂੰ ਰਾਹ ਨਹੀਂ ਹੋਣਾ ਮੈਂ ਉਹਨਾਂ ਚੋਂ ਮੋਕ ਮਾਰਨ ਵਾਲਿਆਂ ਚੋਂ ਪਾਪਾ ਨਹੀਂ ਹੈਗਾ ਤੂੰ ਮਾਰੇਗਾ ਗੋਲੀ ਸਾਲਿਆ ਤੇਰੇ ਤੋਂ ਗੋਲੀ ਖਾਣ ਨੂੰ ਜੰਮਿਆ ਸੀ ਤੁਸੀਂ ਕੀ ਕੁਛ ਕਰਦੇ ਰਹੇ ਹਾਂ ਮੈਨੂੰ ਪਤਾ ਮੈਂ ਚੱਟਾ ਪੀਂਦਾ ਰਿਹਾ ਮੈਂ ਸ਼ਰਮ ਕਹਿਣਾ ਕਿਸੇ ਤੋਂ ਦਬਕੇ ਨਹੀਂ ਕਹਿਣਾ ਅੱਜ ਦੀ ਗੱਲ ਕਰ ਤੂੰ ਤੇਰਾ ਪਿੰਡ ਜੱਲਾ ਮੇਰਾ ਪੈਲ ਜੇ ਤੇਰੇ ਮਨ 'ਚ ਕੋਈ ਕਿੜ ਹੋਵੇ ਨਾ ਗੁਰੂ ਸਾਹਿਬ ਦਾ ਬਾਣਾ ਵਧਾ ਕੇ ਜਦੋਂ ਮਰਜੀ ਆ ਜੀ ਤੈਨੂੰ ਤੇਰਾ ਪਤਾ ਲੱਗ ਜੂ ਮੈਨੂੰ ਮੇਰਾ ਪਤਾ ਲੱਗ ਜੂ ਸასიਕਰ